ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ 28 ਦਸੰਬਰ ਨੂੰ ਛੁੱਟੀ ਦਾ ਐਲਾਨ ਕੀਤਾ ਹੈ ਔਰ ਜੋ ਪਿਛਲੇ ਸਾਲ ਮਾਨ ਸਾਹਿਬ ਆ ਕੇ ਗਏ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਗਏ।
ਜੰਗੀ ਪੱਧਰ ਤੇ ਚੱਲ ਰਿਹਾ ਹੈਗਾ। ਟੀਮਸ ਸਾਡੀਆਂ ਅੱਜ ਤੋਂ ਵਿਜ਼ਿਟ ਵੀ ਸ਼ੁਰੂ ਕਰਨਗੀਆਂ ਤਾਂ ਕਿ ਮੌਕੇ ਤੇ ਜੋ ਕੋਈ ਕਮੀ ਪੇਸ਼ੀ ਹੈਗੀ ਹੈ, ਉਹਨੂੰ ਕੰਪਲੀਟ ਕਰਾਇਆ ਜਾ ਸਕੇ। ਜੰਗੀ ਪੱਧਰ ਤੇ ਚੱਲ ਰਿਹਾ ਹੈਗਾ। ਟੀਮਸ ਸਾਡੀਆਂ ਅੱਜ ਤੋਂ ਵਿਜ਼ਿਟ ਵੀ ਸ਼ੁਰੂ ਕਰਨਗੀਆਂ ਤਾਂ ਕਿ ਮੌਕੇ ਤੇ ਜੋ ਕੋਈ ਕਮੀ ਪੇਸ਼ੀ ਹੈਗੀ ਹੈ, ਉਹਨੂੰ ਕੰਪਲੀਟ ਕਰਾਇਆ ਜਾ ਸਕੇ। ਸਾਡੇ ਵੱਲੋਂ ਹਰ ਸਾਲ ਦੀ ਤਰ੍ਹਾਂ ਬੱਸਿਸ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸ਼ਟਲ ਬੱਸਿਸ ਹੋਣਗੀਆਂ ਤੇ ਈ ਰਿਕਸ਼ਾਸ ਹੋਣਗੇ ਤਾਂ ਕਿ ਆਉਣ ਵਾਲੇ ਸ਼ਰਧਾਲੂਆਂ ਨੂੰ ਕੋਈ ਪ੍ਰੋਬਲਮ ਨਾ ਹੋਏ। ਉਹ ਪਾਰਕਿੰਗ ਏਰੀਆ ਤੋਂ ਜਿਹੜਾ ਸਾਡਾ ਨੋ ਟ੍ਰੈਫਿਕ ਜ਼ੋਨ ਹੈ, ਉਹਦੇ ਤੱਕ ਉਹ ਸ਼ਟਲ ਬੱਸ ਸਰਵਿਸ 'ਚ ਆ ਸਕਣ ਤੇ ਅੱਗੇ ਫਿਰ ਉਹ ਪੈਦਲ ਜਾ ਕੇ ਆਰਾਮ ਨਾਲ ਮੱਥਾ ਟੇਕ ਸਕਣ।
ਪਾਸ
ਵੀਆਈਪੀ ਪਾਸਿਸ ਕੋਈ ਵੀ ਇਸ਼ੂ ਨਹੀਂ ਕੀਤੇ ਜਾਣਗੇ, ਜਿਵੇਂ ਕਿ ਪਿਛਲੇ ਸਾਲ ਨਹੀਂ ਇਸ਼ੂ ਕੀਤੇ ਗਏ ਸੀਗੇ, ਤੇ ਸਿਰਫ ਜੋ ਕਿ ਗਵਰਨਮੈਂਟ ਡਿਊਟੀ ਤੇ ਹੋਣਗੇ, ਕਿਉਂਕਿ ਦਫ਼ਤਰ ਦਾ ਕੰਮ ਹੁੰਦਾ, ਉਹਨਾਂ ਨੂੰ ਪਹੁੰਚਣਾ ਜ਼ਰੂਰੀ ਹੁੰਦਾ, ਉਹ ਹੋਏਗਾ। ਬਟ ਉਹਨਾਂ ਨੂੰ ਵੀ ਸਾਡੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀ ਕਾਰ ਪੂਲਿੰਗ ਕੀਤੀ ਜਾਏ। ਜੇ ਕੋਈ ਕਾਰ ਤੇ ਆ ਰਿਹਾ, ਜੇ ਕੋਈ ਸਕੂਟਰ ਤੇ ਆ ਰਿਹਾ ਹੈਗਾ, ਉਹ ਆਪਣੇ ਲੈ ਕੇ ਆ ਸਕਦੇ ਨੇ। ਉਹ ਟਾਈਮ ਤੋਂ ਪਹਿਲਾਂ ਆਉਣ, ਰਸ਼ ਹੋਣ ਤੋਂ ਪਹਿਲਾਂ ਦਫ਼ਤਰ ਪਹੁੰਚਣ ਤੇ ਜਦੋਂ ਰਸ਼ ਖਤਮ ਹੁੰਦਾ ਉਦੋਂ ਫਿਰ ਉਹ ਜਾ ਸਕਦੇ ਨੇ।
ਕਿੰਨੇ ਕੁ ਪਾਰਕਿੰਗ ਪੁਆਇੰਟ ਬਣਾਏ?
ਪਾਰਕਿੰਗ ਪੁਆਇੰਟ ਸਾਡੇ 5 ਪੁਆਇੰਟਸ ਹੁੰਦੇ ਨੇ, ਹਰ ਸਾਲ ਦੀ ਤਰ੍ਹਾਂ ਉਹ ਬਣਾਏ ਗਏ ਨੇ ਤੇ ਉੱਥੇ ਅਰੇਂਜਮੈਂਟਸ ਠੀਕ ਚੱਲ ਰਹੇ। ਉੱਥੇ ਅਸੀਂ ਜੋ ਵੀ ਘਾਹ ਸੀਗਾ ਉਹ ਕਲੀਅਰ ਕਰਾ ਦਿੱਤਾ ਗਿਆ ਹੈ ਤੇ ਨਾਲ ਹੀ ਉੱਥੇ ਬਿਜਲੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਕੋਈ ਪ੍ਰੋਬਲਮ।
ਇੱਕ ਯੈਲੋ ਪੱਟੀ ਦੀ ਗੱਲ ਕੀਤੀ ਜਾਵੇ, ਉਹ ਵੀ ਲਗਾਈ ਜਾ ਰਹੀ ਹੈ?
ਯੈਲੋ ਪੱਟੀ ਅਸੀਂ ਇਸ ਵਾਰੀ ਲਗਾ ਰਹੇ ਹੈਗੇ ਹਾਂ, ਕਿਉਂਕਿ ਜਿਹੜੀਆਂ ਦੁਕਾਨਾਂ ਲੱਗਦੀਆਂ ਨੇ ਉਹ ਸੜਕ ਤੱਕ ਆ ਜਾਂਦੇ ਨੇ, ਉਹ ਉਹਨਾਂ ਨੂੰ ਤਾਂ ਕਿ ਉਹ ਉਸ ਏਰੀਆ 'ਚ ਸੀਮਿਤ ਰਹਿਣ ਤੇ ਸੜਕ ਤੇ ਲੋਕਾਂ ਨੂੰ, ਸ਼ਰਧਾਲੂਆਂ ਨੂੰ ਕੋਈ ਪ੍ਰੋਬਲਮ ਨਾ ਆਏ।
ਇੱਕ ਸ਼ਰਾਬ ਦੇ ਠੇਕੇ।
ਸ਼ਰਾਬ ਦੇ ਠੇਕਿਆਂ ਦੀ ਪੂਰਨ ਪਾਬੰਦੀ 3 ਦਿਨ ਲਈ 3 ਕਿਲੋਮੀਟਰ ਦੇ ਰੇਡੀਅਸ 'ਚ ਹਰ ਸਾਲ ਦੀ ਤਰ੍ਹਾਂ ਹੋਏਗੀ। ਇਸ ਤੋਂ ਇਲਾਵਾ ਹੋਰ ਵੀ ਠੇਕੇ ਆਈਡੈਂਟੀਫਾਈ ਕੀਤੇ ਗਏ ਨੇ, ਉਹਨਾਂ ਤੇ ਵੀ ਆਰਡਰਸ ਜਲਦੀ ਇਸ਼ੂ ਹੋ ਜਾਣਗੇ। ਅੱਜ ਦੀ ਡੇਟ ਸਾਨੂੰ ਉਮੀਦ ਹੈ ਕਿ ਅਸੀਂ ਆਰਡਰਸ ਇਸ਼ੂ ਕਰ
ਕੁਛ ਨਵਾਂ ਕੀ ਕੀਤਾ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਨ੍ਹਾਂ ਨੇ 28 ਦਸੰਬਰ ਨੂੰ ਛੁੱਟੀ ਦਾ ਐਲਾਨ ਕੀਤਾ ਹੈ ਔਰ ਜੋ ਪਿਛਲੇ ਸਾਲ ਮਾਨ ਸਾਹਿਬ ਆ ਕੇ ਗਏ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਗਏ ਤੇ ਨਾਲ ਦੀ ਨਾਲ ਜੋ ਐਲਾਨ ਕੀਤੇ ਸੀ ਪੰਜ ਸੜਕਾਂ, ਉਹ ਤਿਆਰ ਹੋ ਗਈਆਂ ਤੇ ਟਾਇਲਟਸ ਦਾ ਜਿਹੜਾ ਐਲਾਨ ਕੀਤਾ, ਕਿਉਂਕਿ ਸੰਗਤ ਬਹੁਤ ਵੱਡੀ ਤਾਦਾਦ ਚ ਆਉਂਦੀ ਹੈ, ਜਿਹੜੇ ਮੋਬਾਈਲ ਟਾਇਲਟਸ ਹੁੰਦੇ ਆ ਉਹ ਘੱਟ ਜਾਂਦੇ ਆ ਸੰਗਤ ਲਈ, ਤੇ 21 ਵੱਡੇ ਜਿਹੜੇ ਅਸੀਂ ਟਾਇਲਟਸ ਬਣਾਏ ਸੀ, ਬਲਾਕ ਬਣਾਏ ਸੀ, ਜਿਨ੍ਹਾਂ ਵਿੱਚੋਂ ਤਕਰੀਬਨ 16 ਬਲਾਕ ਸਿੰਘ ਸਭਾ ਵੇਲੇ ਇਸ ਵਾਰ ਤਿਆਰ ਨੇ ਔਰ ਸੰਗਤ ਉਹਨਾਂ ਨੂੰ ਯੂਜ਼ ਕਰ ਸਕੂਗੀ, ਜਿਹਦੇ ਨਾਲ ਬਹੁਤ ਵੱਡੀ ਰਾਹਤ ਮਿਲੂਗੀ।
ਔਰ ਬਾਕੀ ਪਿਛਲੇ ਸਾਲ ਅਸੀਂ ਦੇਖਿਆ ਕਿ ਸੰਗਤ ਦੇ ਵਿੱਚ ਇੱਕ ਹੈਗਾ ਸੀ ਕਿ ਜਿਹੜੇ ਠੇਕੇ ਨੇ ਸ਼ਹਿਰ ਤੋਂ ਜਿਹੜੇ ਬਾਹਰ ਆ, ਉਹ ਵੀ ਬੰਦ ਹੋਣੇ ਚਾਹੀਦੇ ਆ। ਸੋ ਸਾਡੇ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਮਿਹਨਤ ਕਰਕੇ ਜਿਹੜੇ ਪਿਛਲੇ ਵਾਰ 10 ਠੇਕੇ ਬੰਦ ਸੀ, ਰੇਡੀਅਸ ਵਧਾ ਕੇ ਉਹ 18 ਠੇਕੇ ਤਕਰੀਬਨ ਬੰਦ ਹੋਣਗੇ ਔਰ ਉਹ ਬੰਦ ਵੀ 3 ਦਿਨਾਂ ਲਈ, 26, 27, 28 ਦਸੰਬਰ ਲਈ ਰਾਤ ਦੇ 12 ਵਜੇ ਤੱਕ। ਸੋ ਨਵਾਂ ਜਿਹੜਾ ਸਿਸਟਮ ਹੈ ਸਾਡਾ ਪ੍ਰਸ਼ਾਸਨ ਕਰ ਰਿਹਾ, ਬੜਾ ਵਧੀਆ ਕੰਮ ਚੱਲ ਰਹੇ ਨੇ, ਚਾਹੇ ਉਹ ਸੜਕਾਂ ਦੀ ਸਫਾਈ ਦਾ ਕੰਮ ਹੈ, ਬਰਮਾਂ ਦਾ ਕੰਮ ਹੈ, ਲਾਈਟਾਂ ਦਾ ਕੰਮ ਹੈ, ਪ੍ਰਸ਼ਾਸਨ ਦਿਨ ਰਾਤ ਕਰਕੇ ਕੰਮ ਕਰ ਰਿਹਾ। ਸਾਡੇ FATEHGARH SAHIB ਜਿਹੜਾ ਪ੍ਰਸ਼ਾਸਨ ਹੈ, ਇਸ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਕੁਝ ਮੈਡੀਕਲ?
ਮੈਡੀਕਲ ਟੀਮਾਂ, ਜਿਵੇਂ ਡੀਸੀ ਸਾਹਿਬ ਨੇ ਦੱਸਿਆ ਕਿ ਮੈਡੀਕਲ ਟੀਮਾਂ ਪਿਛਲੇ ਸਾਲ ਨਾਲੋਂ ਵਧਾਈਆਂ, ਡਾਕਟਰ ਸਾਹਿਬ ਰਹਿਣਗੇ ਤੇ ਪੁਆਇੰਟ ਬਣਾਏ ਗਏ ਨੇ ਜਿੱਥੇ ਮੈਡੀਕਲ ਵੀ, ਬਿਜਲੀ ਬੋਰਡ ਵੀ, ਸਾਰੇ ਜਿਹੜੇ ਡਾਕਟਰ ਸਾਹਿਬਾਨ ਸੰਗਤ ਦੀ ਸੇਵਾ ਵਿੱਚ ਹਾਜ਼ਰ ਰਹਿਣਗੇ।